ਜਿਵੇਂ ਆਪਾਂ ਜਾਣਦੇ ਹਾਂ ਵੀ America ਦੇ ਵਿੱਚ Real ID ਲਾਗੂ ਹੋਣ ਦੇ ਲਈ ਕੁਛ ਹੀ ਦਿਨ ਬਾਕੀ ਆ। 7 ਮਈ ਤੋਂ ਇਹ ਜਿਹੜਾ ਰੂਲ ਆ ਇਫੈਕਟ ਦੇ ਵਿੱਚ ਆਊਗਾ। US ਦੇ ਏਅਰਪੋਰਟਸ ਦੇ ਵਿੱਚ ਕਹਿੰਦੇ ਵੀ ਜੇ ਹੁਣ ਤੁਹਾਡੇ ਕੋਲ Real ID ਨਹੀਂ ਹੈ ਤਾਂ ਉਹਦੀ ਥਾਂ ਤੇ ਐਟਲੀਸਟ ਤੁਹਾਨੂੰ ਜਿਹੜਾ ਪਾਸਪੋਰਟ ਆ ਉਹ ਰੱਖਣਾ ਪਵੇਗਾ, ਜੇ ਤੁਸੀਂ ਡੋਮੈਸਟਿਕਲੀ ਵੀ ਟਰੈਵਲ ਕਰਨਾ ਚਾਹੁੰਦੇ ਆ। ਜੇ Real ID ਹੈ ਤਾਂ ਫਿਰ ਤੁਹਾਨੂੰ ਪਾਸਪੋਰਟ ਰੱਖਣ ਦੀ ਜ਼ਰੂਰਤ ਨਹੀਂ ਆ। California ਦੇ DMV ਨੇ ਕਈ ਲੋਕਾਂ ਨੂੰ ਐਡਵਾਈਜ਼ ਜਿਹੜੇ ਉਹ ਕਰ ਰਹੇ ਆ, ਕਹਿੰਦੇ ਵੀ ਕਿਉਂਕਿ ਹੁਣ ਲਾਈਨਾਂ ਬਹੁਤ ਜ਼ਿਆਦਾ ਲੰਬੀਆਂ ਲੱਗਣ ਲੱਗ ਗਈਆਂ, ਕਹਿੰਦੇ ਵੀ ਜੇ ਤੁਹਾਡੇ ਕੋਲ ਵੈਲਿਡ ਪਾਸਪੋਰਟ ਹੈਗਾ ਆ ਤੇ ਭਾਈ ਤੁਸੀਂ ਥੋੜ੍ਹੀ ਦੇਰੀ ਦੇ ਨਾਲ Real ID ਜਿਹੜੀ ਉਹ ਬਣਵਾ ਲਓ। ਅਸੀਂ ਉਹਨਾਂ ਨੂੰ ਤਰਜੀਹ ਦੇ ਰਹੇ ਹਾਂ ਜਿਨ੍ਹਾਂ ਦੇ ਕੋਲ ਕੋਈ ਵੀ ਪਾਸਪੋਰਟ ਨਹੀਂ ਹੈਗਾ। ਤੇ ਜੇ ਤੁਹਾਡੇ ਕੋਲ ਕੁਝ ਵੀ ਨਹੀਂ ਆ, ਪਾਸਪੋਰਟ ਵੀ ਨਹੀਂ ਆ ਤੇ ID ਵੀ ਨਹੀਂ ਬਣੀ, ਤਾਂ ਆਪਣੇ ਜਿਹੜੇ ਟਰੈਵਲ ਦੇ ਪਲਾਨਸ ਆ ਉਹਨਾਂ ਨੂੰ ਪੋਸਟਪੋਨ ਕਰ ਲਓ, ਕਿਉਂਕਿ ਫਿਰ Real ID ਨਾ ਹੋਣ ਕਰਕੇ, ਪਾਸਪੋਰਟ ਨਾ ਹੋਣ ਕਰਕੇ ਤੁਹਾਡੇ ਲਈ ਡੋਮੈਸਟਿਕ ਟਰੈਵਲ ਦੇ ਵਿੱਚ ਅੜਿੱਕਾ ਪੈ ਸਕਦਾ ਆ। ਸੋ ਪਿਛਲੇ ਕਈ ਸਾਲਾਂ ਦੇ ਵਿੱਚ ਕਈ ਵਾਰ ਇਸ ਜਿਹੜੀ ਡੈਡਲਾਈਨ ਨੂੰ ਐਕਸਟੈਂਡ ਕੀਤਾ ਗਿਆ ਆ ਤੇ ਹੁਣ ਇਹ ਕਹਿ ਰਹੇ ਆ ਵੀ ਇਹ ਹੁਣ ਲਾਸਟ ਟਾਈਮ ਹੈਗਾ ਆ, ਇਸ ਤੋਂ ਬਾਅਦ ਦੇ ਵਿੱਚ ਹੋਰ ਐਕਸਟੈਂਸ਼ਨ ਜਿਹੜੀ ਉਹ ਨਹੀਂ ਦਿੱਤੀ ਜਾਊਗੀ। ਜਿਹੜੇ ਰਹਿ ਗਏ ਆ ਉਹਨਾਂ ਨੂੰ ਫਿਰ ਬਾਅਦ ਦੇ ਵਿੱਚ ਆਪਣੀ Real IDs ਜਿਹੜੀਆਂ ਉਹ ਬਣਵਾਉਣੀਆਂ ਪੈਣਗੀਆਂ। ਫੈਡਰਲ ਥਾਵਾਂ ਦੇ ਉੱਤੇ ਜਿਹੜੇ ਕਾਂਗਰਸ ਨੇ ਇਹ ਇੱਕ ਕਾਨੂੰਨ ਕਈ ਸਾਲ ਪਹਿਲਾਂ ਜਿਹੜਾ ਅਪਰੂਵ ਕੀਤਾ ਸੀਗਾ, ਵਿਸ਼ੇਸ਼ ਤੌਰ ਦੇ ਉੱਤੇ 9/11 ਤੋਂ ਬਾਅਦ ਦੇ ਵਿੱਚ, ਵੀ ਜਿਹੜਾ ਵੀ ਕੋਈ ਪਾਸਪੋਰਟ, ਜਿਹੜਾ ਵੀ ਸੌਰੀ ਜਿਹੜਾ ਡੋਮੈਸਟਿਕਲੀ ਟਰੈਵਲ ਕਰ ਰਿਹਾ ਆ ਉਹਦੇ ਕੋਲ ਜਿਹੜਾ ਇਦਾਂ ਦੀ ID ਜਿਹੜੀ ਹੋਵੇ ਜਿਹਦੇ ਨਾਲ ਈਜ਼ੀਲੀ ਆਪਾਂ ਦੇਖ ਸਕਦੇ ਹਾਂ ਵੀ ਉਸ ਦਾ ਇਮੀਗ੍ਰੇਸ਼ਨ ਸਟੇਟਸ ਵੀ ਨਾਲ ਕੀ ਆ। ਸੋ Real ID ਦੇ ਵਿੱਚ ਤੁਹਾਡਾ ਇਮੀਗ੍ਰੇਸ਼ਨ ਸਟੇਟਸ ਦੇ ਬਾਰੇ ਵੀ ਪਤਾ ਜਿਹੜਾ ਉਹ ਲੱਗ ਜਾਂਦਾ ਆ। ਕਈ DMVs ਦੇ ਵੀਕਐਂਡ ਦੇ ਉੱਤੇ ਵੀ ਟਾਈਮ ਐਕਸਟੈਂਡ ਕੀਤੇ ਗਏ ਆ ਜੇ ਤੁਸੀਂ Real ID ਬਣਵਾਉਣਾ ਚਾਹੁੰਦੇ ਹੈਗੇ ਆ। ਸੋ ਮੇਕ ਸ਼ੋਰ ਕਰੋ ਵੀ ਤੁਸੀਂ ਆਪਣੀ ਜਿਹੜੀ Real ID ਆ ਉਹ ਉਸ ਨੂੰ ਜਿਹੜਾ ਉਹ ਆਈਦਰ ਐਟਲੀਸਟ ਅਪਲਾਈ ਕਰ ਦਿਓ ਜਾਂ ਅਪਾਇੰਟਮੈਂਟ ਜਿਹੜੀ ਉਹ ਬਣਵਾ ਲਓ। ਤੇ ਜੇ ਆਉਂਦੇ ਦਿਨਾਂ ਦੇ ਵਿੱਚ 7 ਮਈ ਤੋਂ ਬਾਅਦ ਦੇ ਵਿੱਚ ਤੁਹਾਡਾ ਟਰੈਵਲ ਆ ਤਾਂ ਮੇਕ ਸ਼ੋਰ ਕਰੋ ਵੀ ਟਰੈਵਲ ਕਰਨ ਲੱਗਿਆ, ਡੋਮੈਸਟਿਕ ਟਰੈਵਲ ਕਰਨ ਲੱਗਿਆ ਏਅਰਪਲੇਨਸ ਦੇ ਜ਼ਰੀਏ ਆਪਣਾ ਪਾਸਪੋਰਟ ਨਾਲ ਰੱਖੋ ਜੇ ਤੁਹਾਡੇ ਕੋਲ Real ID ਨਹੀਂ ਹੈ।